ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੋਂ ਦਾਸ ਨੇ ਆਪ ਜੀ ਦੇ ਨਾਲ ਅਹੰਕਾਰ ਜਾਂ ਹਉਮੈ ਵਿਸ਼ੇ ਦੀ ਵਿਚਾਰ ਸਾਂਝੀ ਕਰਨੀ ਸ਼ੁਰੂ ਕੀਤੀ ਹੈ। ਅੱਜ ਦੂਸਰਾ ਦਿਨ ਹੈ ਔਰ ਇਹਦੇ ਪਹਿਲੇ ਭਾਗ ਦੇ ਵਿੱਚ ਕੱਲ੍ਹ ਤੋਂ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਹਉਮੈ ਦਾ ਮਨੁੱਖੀ ਜੀਵਨ ਨਾਲ ਕੀ ਸੰਬੰਧ ਹੈ। ਜੇ ਮੈਂ ਸੰਬੰਧ ਦੀ ਗੱਲ ਕਰਾਂ, ਸੰਬੰਧ ਤਾਂ ਜਦ ਇਹ ਪ੍ਰਗਟ ਹੀ ਸਾਡੇ ਸਰੀਰ 'ਚੋਂ ਹੁੰਦਾ ਹੈ, ਸਾਡੀ ਸੋਚ ਤੋਂ ਹੁੰਦਾ ਹੈ, ਤਾਂ ਸੰਬੰਧ ਤਾਂ ਸਥਾਈ ਹੈ। ਸਿਰਫ ਇੱਥੇ ਅਸੀਂ ਸੰਬੰਧ ਜਿਹੜਾ ਦੇਖਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਦਾ ਪ੍ਰਭਾਵ ਕੀ ਪੈਂਦਾ ਸਾਡੇ ਜੀਵਨ 'ਤੇ, ਅਸਰ ਕੀ ਪੈਂਦਾ ਹੈ। ਅੱਜ ਦਾ ਪਹਿਲਾ ਪ੍ਰਮਾਣ ਜਿਹੜਾ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਰਾਮਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ ਹੈ। ਬਲਕਿ ਅੱਜ ਦੋ ਪ੍ਰਮਾਣ ਸਾਂਝੇ ਕਰਨੇ ਨੇ, ਦੋਨੋਂ ਹੀ ਗੁਰੂ ਰਾਮਦਾਸ ਪਾਤਸ਼ਾਹ ਨਹੀਂ, ਦੂਜਾ ਗੁਰੂ ਅਮਰਦਾਸ ਪਾਤਸ਼ਾਹ ਦਾ। ਗੁਰੂ ਰਾਮਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਪਹਿਲਾ ਪ੍ਰਮਾਣ ਹੈ, ਜਿੱਥੇ ਮੇਰੇ ਚੌਥੇ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਧਨ ਪਿਰ ਕਾ ਇੱਕ ਹੀ ਸੰਗ ਵਾਸਾ, ਵਿੱਚ ਹਉਮੈ ਭੀਤ ਕਰਾਰੀ, ਗੁਰ ਪੂਰੈ ਹਉਮੈ ਭੀਤ ਤੋਰੀ, ਜਨ ਨਾਨਕ ਮਿਲੈ ਬਨਵਾਰੀ। ਅਸੀਂ ਸਾਰੇ ਜੀਵ ਇਸਤਰੀਆਂ, ਭਾਵੇਂ ਕਿ ਔਰਤ ਹੈ ਭਾਵੇਂ ਕਿ ਮਰਦ ਹੈ, ਉਹ ਅਕਾਲ ਪੁਰਖ ਵਾਹਿਗੁਰੂ ਸਾਡਾ ਕੰਤ ਹੈ, ਉਹ ਸਾਡਾ ਪਤੀ ਹੈ। ਏਕੋ ਪ੍ਰਿਯ ਸਖੀਆਂ ਸਭ ਪ੍ਰਿਯ ਕੀ। ਇਸ ਜਗਤ, ਇਸ ਸੰਸਾਰ ਮੈਂ ਪੁਰਖ ਏਕ ਹੈ ਔਰ ਸਗਲੀ ਨਾਰ ਸਬਾਈ। ਉਹ ਇੱਕ ਅਕਾਲ ਪੁਰਖ ਵਾਹਿਗੁਰੂ ਪੁਰਖ ਹੈ, ਅਸੀਂ ਸਾਰੀਆਂ ਉਹਦੀਆਂ ਜੀਵ ਇਸਤਰੀਆਂ। ਹੁਣ ਉਹ ਅਕਾਲ ਪੁਰਖ ਕਿੱਥੇ ਰਹਿੰਦਾ ਹੈ? ਸਾਡੇ ਅੰਦਰ ਹੈ, ਉਹਦੀ ਜੋਤ ਹੈ, ਸਭ ਮੈਂ ਜੋਤ ਜੋਤ ਹੈ ਸੋਏ। ਲੇਕਿਨ ਕੀ ਸਾਡਾ ਮਿਲਾਪ ਹੋ ਗਿਆ ਉਹਦੇ ਨਾਲ? ਹੁਣ ਇਹੀ ਗੱਲ ਸਤਿਗੁਰੂ ਸਾਨੂੰ ਇੱਥੇ ਚੌਥੇ ਨਾਨਕ ਸਮਝਾਉਂਦੇ ਨੇ, ਧਨ ਪਿਰ ਕਾ ਇੱਕ ਹੀ ਸੰਗ ਵਾਸਾ, ਵਿੱਚ ਹਉਮੈ ਭੀਤ ਕਰਾਰੀ। ਪਤੀ ਪਤਨੀ ਦੋਨੋਂ ਇੱਕੋ ਜਗ੍ਹਾ ਤੇ ਹੀ ਰਹਿੰਦੇ ਨੇ। ਇਹਨੂੰ ਅਸੀਂ ਅਧਿਆਤਮਕ ਜੀਵਨ ਦੇ ਮੁਤਾਬਕ ਵੀ ਵੇਖ ਲਈਏ ਕਿ ਅਸੀਂ ਜੀਵ ਇਸਤਰੀਆਂ ਤਾਂ ਸਾਡਾ ਕੰਤ ਪਤੀ ਸਾਡੇ ਹਿਰਦੇ ਘਰ 'ਚ ਹੀ ਰਹਿੰਦਾ ਹੈ, ਲੇਕਿਨ ਮਿਲਾਪ ਨਹੀਂ ਹੋ ਰਿਹਾ ਕਿਉਂਕਿ ਵਿੱਚ ਹਉਮੈ ਦੀ ਦੀਵਾਰ ਖੜ੍ਹੀ ਹੈ। ਔਰ ਸਤਿਗੁਰੂ ਨੇ ਇੱਕ ਫੈਸਲਾ ਕਰਤਾ ਬਾਣੀ ਦੇ ਵਿੱਚ, ਹਉਮੈ ਨਾਮੈ ਨਾਲ ਵਿਰੋਧ ਹੈ, ਦੋਇ ਨਾ ਬਸੈ ਇੱਕ ਥਾਏ। ਦੋਨੋਂ ਇਕੱਠੇ ਰਹਿ ਨਹੀਂ ਸਕਦੇ।
ਇਸ ਹਉਮੈ ਦੀ ਦੀਵਾਰ ਕਰਕੇ ਹੀ ਪਤਾ ਨਹੀਂ ਕਿੰਨੇ ਪਰਿਵਾਰ ਟੁੱਟ ਜਾਂਦੇ ਨੇ। ਘਰ ਦੇ ਵਿੱਚ ਪਤੀ ਪਤਨੀ ਦਾ ਆਪਸ ਦੇ ਵਿੱਚ ਥੋੜ੍ਹਾ ਜਿਹਾ ਬੋਲ ਬੁਲਾਰਾ ਹੋ ਗਿਆ, ਕਿਸੇ ਗੱਲ ਤੋਂ ਨਾਰਾਜ਼ਗੀ ਹੋ ਗਈ, ਹੋ ਜਾਂਦੀ ਹੈ। ਜਿੱਥੇ ਇੱਕ ਘਰ ਦੇ ਵਿੱਚ ਇਕੱਠੇ ਰਹਿੰਦੇ ਹਾਂ, ਵਿਚਰਦੇ ਹਾਂ, ਕਈ ਗੱਲਾਂ 'ਚ ਮਤਭੇਦ ਹੋ ਜਾਂਦੇ ਨੇ, ਕੁਛ ਹੁੰਦੇ ਨੇ। ਜੇ ਦੋਨੋਂ ਉਹਨੂੰ ਆਪਣੀ ਹਉਮੈ ਦਾ ਸਵਾਲ ਬਣਾ ਕੇ ਬਹਿ ਜਾਣ ਕਿ ਮੈਂ ਕਿਉਂ ਨੀਵਾਂ ਹੋਵਾਂ ਜਾਂ ਮੈਂ ਕਿਉਂ ਨੀਵੀਂ ਹੋਵਾਂ, ਤਾਂ ਦੀਵਾਰ ਵੱਧਦੀ ਜਾਂਦੀ ਹੈ। ਇਹ ਹਉਮੈ ਦੀ ਦੀਵਾਰ ਇੰਨਾ ਵਧਾ ਦਿੰਦੀ ਹੈ ਕਿ ਕਈ ਵਾਰੀ ਪਰਿਵਾਰ ਟੁੱਟ ਜਾਂਦੇ ਨੇ। ਟੁੱਟਣ ਤੋਂ ਪਹਿਲਾਂ ਇੱਕੋ ਘਰ 'ਚ ਰਹਿ ਰਹੇ ਹੁੰਦੇ ਨੇ, ਲੇਕਿਨ ਆਪਸ ਦੇ ਵਿੱਚ ਸੰਬੰਧ ਖਤਮ ਹੋ ਜਾਂਦਾ ਹੈ। ਉੱਧਰ ਮੂੰਹ ਕਰਕੇ ਤੁਰ ਜਾਂਦਾ, ਉੱਧਰ ਮੂੰਹ ਕਰਕੇ ਤੁਰ ਜਾਂਦੀ ਹੈ। ਕੀ ਹੈ ਹਉਮੈ? ਇੱਦਾਂ ਸਾਡੇ ਜੀਵਨ 'ਤੇ, ਰੋਜ਼ਮੱਰਾ ਦੇ ਜੀਵਨ 'ਤੇ, ਸੰਸਾਰਿਕ ਜੀਵਨ 'ਤੇ ਵੀ ਇਤਨਾ ਮਾਰੂ ਪ੍ਰਭਾਵ ਹੈ ਅਤੇ ਅਧਿਆਤਮਿਕ ਜੀਵਨ 'ਤੇ ਤਾਂ ਪ੍ਰਭਾਵ ਹੈ ਹੀ ਹੈ ਕਿ ਉਸ ਅਕਾਲ ਪੁਰਖ ਜਿਹੜਾ ਸਾਡੇ ਅੰਦਰ ਹੀ ਵਸਦਾ ਪਿਆ, ਉਹਦੇ ਨਾਲ ਸਾਡਾ ਮਿਲਾਪ ਨਹੀਂ ਹੁੰਦਾ। ਧੰਨ ਪਿਰ ਕਾ ਏਕ ਹੀ ਸੰਗ ਵਾਸਾ, ਵਿੱਚ ਹਉਮੈ ਭੀਤ ਕਰਾਰੀ। ਸਤਿਗੁਰੂ ਜੀ, ਕਿਵੇਂ ਦੀਵਾਰ ਢਵੇ, ਹਉਮੈ ਦੀ ਦੀਵਾਰ ਕਿਵੇਂ ਢਵੇ? ਅਸੀਂ ਵਿਛੋੜਾ ਥੋੜ੍ਹੀ ਚਾਹੁੰਦੇ ਹਾਂ, ਇਸ ਤੇ ਮਿਲਾਪ ਚਾਹੁੰਦੇ ਹਾਂ। ਗੁਰ ਪੂਰੈ ਹਉਮੈ ਭੀਤ ਤੋਰੀ। ਪੂਰੇ ਗੁਰੂ ਦੀ ਸ਼ਰਨ 'ਚ ਆ ਜਾ, ਪੂਰੇ ਗੁਰੂ ਦੀ ਸਿੱਖਿਆ ਲੈ ਲੈ, ਪੂਰੇ ਗੁਰੂ ਦਾ ਉਪਦੇਸ਼ ਲੈ ਕੇ ਉਹਨੂੰ ਜੀਵਨ 'ਚ ਅਪਣਾ ਲੈ, ਤੇਰੀ ਹਉਮੈ ਖਤਮ ਹੋ ਜਾਏਗੀ। ਕਿਉਂਕਿ ਗੁਰੂ ਤਾਂ ਹਉਮੈ ਨੂੰ ਛੱਡਣ ਦੀ, ਤਿਆਗਣ ਦੀ ਗੱਲ ਹੀ ਕਰਦਾ ਹੈ ਔਰ ਜਾਂਚ ਵੀ ਦੱਸਦਾ ਕਿਵੇਂ ਛੱਡ ਤੂੰ, ਉਹਦੀ ਅੱਗੇ ਅਸੀਂ ਵਿਚਾਰ ਕਰਾਂਗੇ। ਅਤੇ ਜੇ ਹਉਮੈ ਦੀ ਦੀਵਾਰ ਟੁੱਟ ਗਈ ਤਾਂ ਫਿਰ ਨਤੀਜਾ ਕੀ ਹੈ? ਜਨ ਨਾਨਕ ਮਿਲੈ ਬਨਵਾਰੀ। ਉਹ ਅਕਾਲ ਪੁਰਖ ਵਾਹਿਗੁਰੂ ਜਿਹਦੀ ਭਾਲ ਕਰ ਰਹੇ ਸਾਂ, ਉਹਦੇ ਨਾਲ ਮਿਲਾਪ ਹੋ ਜਾਏਗਾ। ਜਿਹਦੇ ਨਾਲ ਮਿਲਣਾ ਚਾਹੁੰਦੇ ਸਾਂ, ਜਿਹਦੇ ਵਿਛੋੜੇ ਵਿੱਚ ਤਰਸ ਰਹੇ ਸਾਂ, ਉਹਨਾਂ ਨਾਲ ਮਿਲਾਪ ਹੋ ਜਾਏਗਾ। ਪਰ ਗੁਰੂ ਦੀ ਸ਼ਰਨ ਜਾਣਾ ਪਏਗਾ, ਗੁਰੂ ਦੀ ਸਿੱਖਿਆ ਲੈਣੀ ਪਏਗੀ। ਪ੍ਰਭਾਵ ਇੰਨਾ ਮਾੜਾ ਹੈ ਕਿ ਇਹ ਜੀਵਨ ਅਕਾਰਥ ਚਲਾ ਜਾਂਦਾ ਉਸ ਅਕਾਲ ਪੁਰਖ ਨਾਲ ਮਿਲਾਪ ਹੋਏ ਬਗੈਰ। ਮਨੁੱਖਾ ਜੀਵਨ ਸਾਨੂੰ ਮਿਲਿਆ, ਇਸ ਹਉਮੈ ਦੀ ਵਜ੍ਹਾ ਕਰਕੇ ਅਕਾਰਥ ਚਲਾ ਜਾਂਦਾ ਹੈ। ਅਤੇ ਸੰਸਾਰਿਕ ਜੀਵਨ ਦੇ ਵਿੱਚ ਐਡਾ ਮਾੜੂ ਪ੍ਰਭਾਵ ਹੈ ਕਿ ਜਿਹਨੂੰ ਇੰਨਾ ਪਿਆਰ ਕਰਦੇ ਹਾਂ, ਜਿਹਦੇ ਨਾਲ ਇੰਨਾ ਪੱਕਾ ਸੰਬੰਧ ਹੁੰਦਾ, ਇੱਕ ਪੱਕਾ ਰਿਸ਼ਤਾ ਬੰਨ੍ਹਦੇ ਹਾਂ, ਸਥਾਈ ਰਿਸ਼ਤਾ ਬਣਾਉਂਦੇ ਹਾਂ, ਉਹ ਵੀ ਟੁੱਟ ਜਾਂਦਾ ਹੈ। ਉਹ ਪਿਆਰ ਕਿਤੇ ਇਸ ਹਉਮੈ ਦੀ ਵਜ੍ਹਾ ਕਰਕੇ ਨਫ਼ਰਤ ਦੇ ਵਿੱਚ ਬਦਲ ਜਾਂਦਾ ਹੈ। ਬਾਅਦ ਦੇ ਵਿੱਚ ਭਾਵੇਂ ਪਛਤਾਵਾ ਹੁੰਦਾ ਰਹੇ ਵੀ ਕਿੱਡੀ ਛੋਟੀ ਜਿਹੀ ਗੱਲ ਨੂੰ ਅਸੀਂ ਕਿੱਡਾ ਵੱਡਾ ਬਣਾ ਲਿਆ, ਕਿੱਥੇ ਗੱਲ ਪਹੁੰਚ ਗਈ ਹੈ, ਪਰ ਫਿਰ ਵੀ ਉਹ ਹਉਮੈ ਨਹੀਂ ਛੱਡੀ ਜਾਂਦੀ, ਈਗੋ ਜਿਹੜੀ ਹੈ ਨਾ ਉਹ ਨਹੀਂ ਛੱਡੀ ਜਾਂਦੀ। ਨਤੀਜਾ ਸੰਬੰਧ ਟੁੱਟਣ ਦਾ ਹੋ ਜਾਂਦਾ ਹੈ।
ਅੱਜ ਦਾ ਦੂਸਰਾ ਪ੍ਰਮਾਣ ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਇਸ ਵਿੱਚ ਤੀਜੇ ਨਾਨਕ ਬਖਸ਼ਿਸ਼ ਕਰਦੇ ਨੇ, ਮਨ ਤੂੰ ਗਰਬ ਅਟਿਆ ਗਰਬ ਲੱਦਿਆ ਜਾਹੇ, ਮਾਇਆ ਮੋਹਣੀ ਮੋਹਿਆ ਫਿਰ ਫਿਰ ਜੂਨੀ ਪਵਾਹੇ, ਗਰਬ ਲਾਗਾ ਜਾਹੇ ਮੁਗਧ ਮਨ ਅੰਤ ਗਿਆ ਪਛਤਾਵੈ, ਅਹੰਕਾਰ ਤਿਸਨਾ ਰੋਗ ਲੱਗਾ ਬਿਰਥਾ ਜਨਮ ਗਵਾਵੈ। ਹੇ ਮਨ, ਤੂੰ ਗਰਬ ਅਟਿਆ, ਹੰਕਾਰ ਦੇ ਵਿੱਚ ਲਿਬੜਿਆ ਹੋਇਆ, ਹੰਕਾਰ ਦੇ ਨਾਲ ਭਰਿਆ ਹੋਇਆ, ਤੇ ਇਸ ਹੰਕਾਰ ਤੇ ਲਿਬੜਿਆ ਹੋਇਆ ਹੀ, ਲੱਦਿਆ ਹੋਇਆ ਹੀ ਤੂੰ ਇਸ ਸੰਸਾਰ ਤੋਂ ਤੁਰ ਜਾਣਾ। ਗਰਬ ਲੱਦਿਆ ਜਾਹੇ, ਇਹ ਗਰਬ ਹਉ ਦੇ ਨਾਲ ਲੱਦਿਆ ਹੋਇਆ ਸੰਸਾਰ ਤੋਂ ਤੁਰ ਜਾਣਾ। ਤੈਨੂੰ ਇੱਕ ਅਨਮੋਲ ਸਮਾਂ ਮਿਲਿਆ ਭਾਈ, ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਜਾਈਂ ਚਲਾ ਜਾਏਗਾ ਹਉਮੈ ਦੀ ਵਜ੍ਹਾ ਕਰਕੇ। ਕਾਰਨ ਕੀ ਹੈ? ਮਾਇਆ ਮੋਹਣੀ ਮੋਹਿਆ, ਮਾਇਆ ਦੇ ਪਿਆਰ ਦੇ ਵਿੱਚ ਮੋਹਿਆ ਪਿਆ। ਮੈਂ ਬੜੀ ਵਾਰੀ ਬੇਨਤੀ ਕਰਦਾ, ਇੱਕ ਅਕਾਲ ਪੁਰਖ ਨੂੰ ਛੱਡ ਕੇ ਬਾਕੀ ਜੋ ਕੁਝ ਹੈ ਉਹ ਮਾਇਆ ਹੈ। ਐਸੀ ਨਹੀਂ ਕਿ ਮਾਇਆ ਬਿਲਕੁਲ ਤਿਆਗ ਦੇਣੀ ਹੈ, ਮਾਇਆ ਜੀਵਨ ਦਾ ਸੱਚ ਹੈ, ਪਰ ਜਿਸ ਵੇਲੇ ਉਹਦੇ ਮੋਹ ਦੇ ਵਿੱਚ ਗਲਤਾਨ ਹੋ ਜਾਂਦੇ ਹਾਂ, ਉਹੀ ਜੀਵਨ ਦਾ ਮਕਸਦ ਬਣ ਜਾਂਦਾ ਹੈ ਮਾਇਆ, ਫਿਰ ਜੀਵਨ ਅਕਾਰਥਾ ਚਲਾ ਜਾਂਦਾ ਹੈ। ਮਾਇਆ ਵਿੱਚ ਰਹਿ ਕੇ ਨਿਰਲੇਪ ਰਹਿਣਾ, ਇਹ ਹੈ ਸਿੱਖੀ। ਤੇ ਪਰ ਸਾਡੀ ਹਾਲਤ ਇਹ ਹੈ ਕਿ ਮਾਇਆ ਮੋਹਣੀ ਮੋਹਿਆ, ਨਤੀਜਾ ਜਨਮ ਮਰਨ ਦਾ ਗੇੜ, ਦੋਨੋਂ ਤਰ੍ਹਾਂ ਦਾ। ਇਸ ਜੀਵਨ ਦੇ ਵਿੱਚ ਵੀ ਪਤਾ ਨਹੀਂ ਕਿੰਨੀ ਵਾਰੀ ਆਤਮਕ ਮੌਤ ਮਰਦੇ ਹਾਂ। ਇਸ ਤੋਂ ਇਲਾਵਾ ਵੀ ਇਹ ਜੋ ਜਨਮ ਮਰਨ ਦਾ ਗੇੜ ਹੈ ਇਹ ਵੀ ਚੱਲਦਾ ਰਹਿੰਦਾ ਹੈ, ਜੂਨਾਂ ਭੁਗਤਣ ਦਾ ਗੇੜ ਵੀ ਚੱਲਦਾ ਰਹਿੰਦਾ ਹੈ। ਔਰ ਕਾਰਨ ਜਿਹੜਾ ਹੈ ਉਹ ਸਾਰਾ ਇਹ ਹੈ ਕਿ ਇਸ ਹਉਮੈ ਨੇ ਜੀਵਨ ਬਰਬਾਦ ਕਰਤਾ, ਜਿਹੜਾ ਅਨਮੋਲ ਮੌਕਾ ਮਿਲਿਆ ਸੀ। ਸਤਿਗੁਰੂ ਚੇਤਨ ਕਰ ਰਹੇ ਨੇ, ਸਾਨੂੰ ਵਾਰਨਿੰਗ ਦੇ ਰਹੇ ਨੇ। ਗਰਬ ਲਾਗਾ ਜਾਹੇ ਮੁਗਧ ਮਨ, ਅੰਤ ਗਿਆ ਪਛਤਾਵੈ। ਸਾਰਾ ਜੀਵਨ ਅਜਾਈਂ ਚਲਾ ਜਾਏਗਾ ਹਉਮੈ ਦੇ ਵਿੱਚ ਹੀ।
ਹੇ ਮੂਰਖ ਮਨ, ਇਹ ਨਾ ਸਮਝ ਮਨ, ਇਹਨੂੰ ਸਮਝ, ਬਾਅਦ 'ਚ ਪਛਤਾਉਣਾ ਪਏਗਾ। ਔਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਅਹੰਕਾਰ ਤ੍ਰਿਸ਼ਨਾ ਰੋਗ ਲੱਗਾ ਬਿਰਥਾ ਜਨਮ ਗਵਾਏ। ਇਹ ਅਮੋਲਕ ਜਨਮ ਤੈਨੂੰ ਮਿਲਿਆ, ਮਨੁੱਖਾ ਦੇਹੀ ਦਾ ਮੌਕਾ ਮਿਲਿਆ ਤੈਨੂੰ, ਇਹਨੂੰ ਅਜਾਈਂ ਗਵਾ ਦੇਂਗਾ। ਕਿਉਂ? ਤੈਨੂੰ ਦੋ ਰੋਗ ਲੱਗੇ ਹੋਏ ਨੇ, ਇੱਕ ਹਉਮੈ ਦਾ ਤੇ ਇੱਕ ਤ੍ਰਿਸ਼ਨਾ ਦਾ। ਔਰ ਇਹਨਾਂ ਦਾ ਵੀ ਬੜਾ ਪੱਕਾ ਸੰਬੰਧ ਹੈ ਹਉਮੈ ਤੇ ਤ੍ਰਿਸ਼ਨਾ ਦੇ ਰੋਗ ਦਾ। ਹਉਮੈ ਦਾ ਕਾਰਨ ਵੀ ਬਣਦੀ ਹੈ ਤ੍ਰਿਸ਼ਨਾ, ਤੇ ਹਉਮੈ ਦੇ ਕਾਰਨ ਵੀ ਤ੍ਰਿਸ਼ਨਾ ਆਉਂਦੀ ਹੈ। ਦੋਨਾਂ ਦਾ ਇੰਨਾ ਪੱਕਾ ਸੰਬੰਧ ਹੈ। ਔਰ ਇਹ ਦੋਨੋਂ ਰੋਗ ਨੇ, ਸਤਿਗੁਰੂ ਸਾਨੂੰ ਸਮਝਾ ਰਹੇ ਨੇ, ਇਹ ਰੋਗ ਲੱਗੇ ਹੋਏ ਨੇ ਤੈਨੂੰ। ਆਪ ਵਿਚਾਰ ਲਈਏ ਕਿੰਨਾ ਗਹਿਰਾ ਸੰਬੰਧ ਹੈ ਔਰ ਕਿੰਨਾ ਖਤਰਨਾਕ ਸੰਬੰਧ ਹੈ। ਸਿਰਫ ਗਹਿਰਾ ਹੀ ਨਹੀਂ, ਕਿੰਨਾ ਖਤਰਨਾਕ ਸੰਬੰਧ ਹੈ ਸਾਡੇ ਜੀਵਨ ਨਾਲ। ਵਿਚਾਰ ਸ਼ੁਰੂ ਹੋਈ ਹੈ, ਪੂਰੀ ਗਹਿਰਾਈ ਜਾ ਕੇ ਵਿਚਾਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।